ਇਹ ਨਾ ਯਾਰ ਇੱਕ ਆਪਣੇ ਇਹ ਬੜਾ ਵਹਿਮ ਆ, ਆ ਵੀ ਤੂੰ ਲਾਗੇ ਲਿਆਈ ਆ। ਹੁਣ ਇਹਦੇ ਤੇ ਵੇਖ, ਆਪਣੇ ਕੋਲ 8 ਫੁੱਟਾ ਸੁਪਰ ਸੀਡਰ ਆ, 50 ਹਾਰਸ ਪਾਵਰ ਆਵੇ ਲਿਖਿਆ ਨਾ ਆਵੇ ਵੀ ਪਾਵਰ HP 50 HP। ਹੁਣ 8 ਫੁੱਟਾ ਸੁਪਰ ਸੀਡਰ ਆ, ਉਹਨਾਂ ਇਹ ਕਿਹਾ। ਹੁਣ ਆਹ ਟਰੈਕਟਰ ਆਪਣਾ, ਠੀਕ ਆ, ਇਹਦੇ ਮਗਰ ਅਸੀਂ 8 ਫੁੱਟਾ ਚਲਾਉਂਦੇ ਆ, 19 ਚ ਅਸੀਂ ਇਹ ਨਵਾਂ ਲਿਆ ਸੀ। ਤੇ ਹੁਣ ਆਪਣੇ ਲੋਕਾਂ ਦੀ ਇੱਕ ਇਹ ਬੜੀ ਆਦਤ ਬਣ ਗਈ ਯਾਰ ਵੀ ਜਿਵੇਂ ਕਹਿ ਲਾ 4x4 ਚਾਹੀਦਾ ਬਾਈ, ਟਰੈਕਟਰ 4x4 ਚਾਹੀਦਾ, ਉਹ ਬੜੀ ਇਹ ਗੱਲ ਬਣਾਉਂਦਾ। ਹੁਣ ਜਿਹੜੀ 50 HP ਦਾ ਟਰੈਕਟਰ 8 ਫੁੱਟੇ ਨੂੰ ਚਾਹੀਦਾ ਵਾ ਜਿਹੜਾ, ਠੀਕ ਆ। ਹੁਣ ਇਹ ਟਰੈਕਟਰ ਆ ਜਿਹੜੇ ਇਹ 6 ਤੱਕ 55 ਹਾਰਸ ਪਾਵਰ ਆਏ ਆ ਜਿਹੜੇ 855, ਨਾਲੇ ਕਾਪੀ ਤੇ ਲਿਖ ਕੇ, ਠੀਕ ਆ। ਹੁਣ ਜਿਹੜੇ 6 ਤੋਂ ਬਾਅਦ ਉਹ 49.5 ਆ ਗਏ। ਪਹਿਲੀ ਗੱਲ ਜਿਹੜਾ 4x4 ਚਾਹੀਦਾ ਉਹ ਆਪਾਂ ਨੂੰ ਚਾਹੀਦਾ ਕਾਹਦੇ ਲਈ ਆ? ਮੰਨ ਲਾ 4x4 ਤਾਂ ਵਾਹੀ ਚ ਹੁੰਦਾ ਸੀ ਵੀ ਜਿਹੜਾ ਮੰਨ ਕੇ ਚੱਲ ਕੋਈ ਤਵੀਆਂ ਤੇ ਹਲਾਂ ਤੇ, PTO ਦੇ 4x4 ਦਾ ਕੀ ਫਾਇਦਾ ਯਾਰ, ਹਨਾ? ਇਹ ਆਪਣੇ ਲੋਕਾਂ ਦੀ ਸਮਝ ਹੀ ਨਹੀਂ ਆਉਂਦੀ ਯਾਰ, ਪਤਾ ਨਹੀਂ ਕੀ ਚੱਕਰ ਆ। ਹੁਣ ਬਾਈ ਤੂੰ ਉਰੇ ਆ, ਤੈਨੂੰ ਮੈਂ ਵਿਖਾਉਣਾ। ਆਹ ਇੱਕ ਮਾਡਲ ਟਰੈਕਟਰ ਆ ਮੇਰੇ ਵਾਲਾ, ਆਹ ਗੇਅਰ ਲੱਗਾ ਇਹਨੂੰ, ਠੀਕ ਆ, ਜਿਹੜਾ ਅਸੀਂ ਲਵਾਇਆ ਸੀ ਮੀਡੀਅਮ, ਆਹ ਪਰਲੀ ਸਾਈਡ ਆਹ ਵਾਲਾ ਇਹ ਗੇਅਰ ਲੱਗਾ ਵਾ। ਤੇ ਆਮ ਜਿਹੜਾ ਟਰੈਕਟਰ ਆਪਣਾ ਨਾਰਮਲ ਆ ਵੀ ਮੰਨ ਕੇ ਚੱਲ ਜਿਹੜੇ ਏਜੰਸੀ ਵਾਲੇ ਤੋਰਿਆਂ ਜਿਹੜੇ ਮੀਡੀਅਮ 'ਚ ਟਰੈਕਟਰ ਆਉਂਦੇ ਆ, ਤੇ ਉਹਨਾਂ ਨਾਲੋਂ ਵੀ ਤੋਰਾ ਇਹਦਾ ਘੱਟ ਆ, 0.9 ਦਾ, 963 ਦਾ ਤੇ 69 ਦਾ ਤੋਰਾ ਵੀ ਇਹਦਾ 0.6 ਦੇ ਤੋਰੇ ਆ। ਜਿੰਨੇ ਵੀ, ਇਹ ਨਹੀਂ ਇਕੱਲੇ ਮੇਰੇ ਸਵਰਾਜ ਨੂੰ, ਜਿੰਨੇ ਪ੍ਰੀਤ ਹੋ ਗਏ, ਕੋਈ ਵੀ ਜਿਹੜਾ ਲਵਾਉਂਦਾ ਵਾ ਗੇਅਰ ਬਾਅਦ 'ਚ, ਉਹਦਾ ਤੋਰਾ 0.6 ਦਾ ਹੀ ਆ। ਅਸੀਂ ਸਾਰੇ ਚੈੱਕ ਕੀਤੇ ਆ। ਹੁਣ ਗੱਲ ਚੱਲ ਪੈਂਦੀ HP ਦੇ। ਹੁਣ 8 ਫੁੱਟਾ ਸੁਪਰ ਸੀਡਰ ਆ, ਇਹਨੂੰ 50 HP tractor recommended ਕਿਹਾ ਉਹਨਾਂ ਨੇ। ਆ ਹੁਣ ਲੱਗ ਆ, ਆਹ ਪਲੇਟ ਲੱਗੀ ਆ ਇਹਦੇ ਤੇ, ਆਹ ਵੇਖ ਕੀ ਲਿਖਿਆ BHP 55 HP, ਠੀਕ ਆ। ਆਪਣੇ ਲੋਕੀ ਫਿਰ ਵੀ ਯਾਰ ਪਤਾ ਨਹੀਂ ਕੀ ਗੱਲ 4x4। ਮੈਂ ਇਹ ਗੱਲ ਆਨਾ ਵੀ ਇਹ ਟਰੈਕਟਰ ਆ ਮੇਰੇ ਕੋਲ, ਠੀਕ ਆ, ਕੋਈ ਵੀ ਆ, ਮੰਨ ਲਾ ਵੀ 50 HP tractor ਕੋਈ ਵੀ ਫੜਾ ਦਿਓ, ਮੈਂ ਜ਼ਰੂਰੀ ਨਹੀਂ ਆਂਦਾ ਇਹ 8 ਫੁੱਟ ਸੁਪਰ ਸੀਡਰ ਦੇ ਬਰਾਬਰ ਲਾ ਲਓ। 8 ਫੁੱਟਾ ਸੁਪਰ ਸੀਡਰ ਹੀ ਮਗਰ ਮੰਨ ਲਾ 75 ਹਾਰਸ ਪਾਵਰ ਦਾ ਟਰੈਕਟਰ ਹੋਵੇ, ਉਹਦੇ ਮਗਰ ਹੋਵੇ, ਜੇ ਉਹਦੇ ਨਾਲ ਸਫਾਈ ਘੱਟ ਦੇ ਜਾਵੇ ਤੇ ਮੈਂ ਜ਼ਿੰਮੇਵਾਰ ਬੈਠਾ, ਠੀਕ ਏ। ਕਿਉਂਕਿ 8 ਫੁੱਟੇ ਨੂੰ 50 HP ਦੇ ਰਿਕਮੈਂਡਡ ਕਰਦੇ ਆ ਤੇ 55 ਹਾਰਸ ਪਾਵਰ ਇਹ ਬੜੇ ਆਰਾਮ ਨਾਲ ਚਲਾਉਂਦਾ ਉਹਨੂੰ। ਜੇ ਆਪਾਂ ਪਹਿਲੇ ਦੂਜੇ ਗੇਅਰ 'ਚ ਚਲਾਉਣਾ ਨਾ ਇਹਨੂੰ, ਪਹਿਲੇ ਤੇ ਦੂਜੇ ਜਮਾ ਆਰਾਮ ਨਾਲ, ਤੇ ਉੱਥੇ 9 ਫੁੱਟਾ ਵੀ ਮੇਰੇ ਮਿੱਤਰ ਕੋਲ ਆ, ਉਹ ਅਸੀਂ ਐਤਕੀ ਚਲਾ ਕੇ ਵੇਖਿਆ 9 ਫੁੱਟਾ ਟਰੈਕਟਰ ਵੀ, ਠੀਕ ਆ, ਉਹ ਸੁਪਰ ਸੀਡਰ ਵੀ ਇਹਦੇ ਮਗਰ, ਤੇ ਐ ਆਰਾਮ ਨਾਲ ਮੰਨ ਲਾ ਵੀ ਪਹਿਲੇ ਦੂਜੇ ਗੇਅਰ 'ਚ ਚਲਾਉਂਦਾ। ਜੇ ਆਪਾਂ ਕਹੀਏ ਤੀਜੇ ਚਲਾ ਲਈਏ, ਚੌਥੇ ਚਲਾ ਲਈਏ, ਉਹ ਨਹੀਂ। ਤੇ ਇਹ ਟਰੈਕਟਰ ਮੰਨ ਲਾ ਵੀ ਹੁਣ ਹੰਢਣ ਨੂੰ ਲੋਕੀ ਇੱਕ ਆਪਣੇ ਕਰਦੇ ਆ ਨਾ ਵੀ ਬ੍ਰਾਂਡ ਬ੍ਰਾਂਡ ਉਹ ਬੜਾ ਕਰਦੇ ਆ।